ਮੋਦੀ ਸਰਕਾਰ ਜਿੰਦਾ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਪੰਜਾਬ ਸਰਕਾਰ ਮੁਰਦਾਬਾਦ। ਸ਼ਹੀਦਾਂ ਤੁਹਾਡੀ ਸੋਚ ਤੇ। ਪੰਜਾਬ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਕੀ ਨਾਮ ਹੈ ਤੁਹਾਡਾ?
ਕਰਨੈਲ ਸਿੰਘ ਗਾਂਧੀ, ਕਰਨੈਲ ਸਿੰਘ ਗਾਂਧੀ, ਭਾਰਤਪੁਰ ਜ਼ਿਲ੍ਹਾ ਮੀਤ ਪ੍ਰਧਾਨ ਬਰਨਾਲਾ।
ਜਾ ਰਹੇ
13 ਫਰਵਰੀ ਤੋਂ ਲੈ ਕੇ ਜੋ ਕਿਸਾਨੀ ਅੰਦੋਲਨ ਚੱਲਦਾ ਗਾ, ਉਸ ਦੇ ਸੰਬੰਧ ਅੰਦਰ ਮੋਦੀ ਸਰਕਾਰ ਨਹੀਂ ਮੰਨੀ ਤਾਂ ਸਾਡੇ ਸੂਬੇ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ 26 ਤਰੀਕ ਤੋਂ। ਇਹ ਜਿਹੜੀ ਸਰਕਾਰ ਆ, ਇਹਨੂੰ ਮਨਾਉਣ ਦੇ ਲਈ ਅੱਜ ਪੂਰੇ ਭਾਰਤ ਦੇ ਅੰਦਰ ਰੇਲਾਂ ਦਾ ਜਿਹੜਾ ਚੱਕਾ ਉਹ ਜਾਮ ਹੈਗਾ। ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਇਹਦੇ ਸਾਥ ਦਿੱਤਾ ਗਾ। ਬਰਨਾਲਾ ਜ਼ਿਲ੍ਹੇ ਦੇ ਵਿੱਚ ਇੱਥੇ ਸਿੱਧੂਪੁਰ, ਉੱਥੇ ਦਰਸ਼ਨ ਡਾਕਟਰ ਪਾਲ ਜੀ, ਉਹਨਾਂ ਦੀ ਜਥੇਬੰਦੀ ਵੱਲੋਂ ਜਿਹੜਾ ਰੇਲ ਦਾ ਚੱਕਾ ਇਹ ਜਾਮ ਕੀਤਾ ਗਿਆ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਹਾਕਮ ਸਿੰਘ ਜੀ ਢਿੱਲਵਾਂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਆਗੂ ਬਰਨਾਲਾ।
ਕੀ ਕਹਿਣਾ ਚਾਹਣਾ ਪ੍ਰਦਰਸ਼ਨ ਤੇ?
ਇਹ ਜੀ ਜੋ ਸਾਡੀਆਂ ਪਿਛਲਾ ਦਿੱਲੀ ਅੰਦੋਲਨ ਜੋ ਲੜਿਆ ਸੀ, ਉਹ ਅਧੂਰਾ ਰਹਿ ਗਿਆ ਸੀ। ਉਹਦੀਆਂ ਮੰਗਾਂ ਜੋ ਸਾਡੀਆਂ ਸਰਕਾਰ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਸਰਕਾਰ ਨੇ ਅਧੂਰੀਆਂ ਛੱਡਤੀਆਂ, ਨਹੀਂ ਮੰਨੀਆਂ। ਜੋ ਸਰਕਾਰ ਨੇ ਲਿਖਤ ਕਰਕੇ ਦਿੱਤੀ ਸੀ ਕਿ ਮੰਗਾਂ ਮੰਨ ਚੁੱਕੀ ਹੈ, ਪਰ ਉਹ ਲਾਗੂ ਨਹੀਂ ਕੀਤੀਆਂ। ਉਹਦੇ ਸੰਬੰਧ 'ਚ ਪਿਛਲੇ ਸਾਲ ਤੋਂ 13 ਫਰਵਰੀ ਤੋਂ ਜੋ ਸੰਭੂ ਤੇ ਟਿੱਕਰੀ ਬਾਰਡਰ ਤੇ ਸਾਡਾ ਅੰਦੋਲਨ ਚੱਲਦਾ ਹੈ, ਉੱਥੇ ਸਰਕਾਰ ਨੇ ਇੱਕ ਦੋ ਮੀਟਿੰਗਾਂ ਪਹਿਲਾਂ ਪਹਿਲਾਂ ਕੀਤੀਆਂ, ਬਾਅਦ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਉਹਦੇ ਸੰਬੰਧ ਦੇ ਵਿੱਚ ਸਾਡੀਆਂ ਮੰਗਾਂ ਨੂੰ ਮਨਵਾਉਣ ਲਈ ਅੱਜ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ 23ਵੇਂ ਦਿਨ 'ਚ ਮਰਨ ਵਰਤ ਜਾ ਵੜਿਆ, ਚਲਿਆ ਗਿਆ, ਪਰ ਸਰਕਾਰ ਨੇ ਹਜੇ ਤੱਕ ਟੱਸ ਤੋਂ ਮੱਸ ਨਹੀਂ ਹੋਈ। ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਥਾਂ ਥਾਂ ਤੇ ਮਤਲਬ ਪ੍ਰਦਰਸ਼ਨ ਕਰ ਰਹੇ ਹਾਂ ਕਿ ਸਰਕਾਰ ਸਾਡੀਆਂ ਮੰਗਾਂ ਮੰਨੇ। ਜੋ ਸਾਡੀ ਖੇਤੀ ਹੈ, ਸਾਡਾ ਸੂਬਾ ਜਿਹੜਾ ਇਹ ਖੇਤੀ ਤੇ ਡਿਪੈਂਡ ਹੈ। ਪਿਛਲੇ ਵਾਰੀ ਤੋਂ ਲੈ ਕੇ ਅਸੀਂ ਜੀਰੀਆਂ ਦੀ ਫਸਲ ਦੇਖੀ ਹੈ, ਸਾਡੀਆਂ ਫਸਲਾਂ ਰੁਲ ਰਹੀਆਂ। ਸਾਰੇ ਅਸੀਂ ਲੋਕ ਮਤਲਬ ਇਹਦੇ ਸੰਬੰਧ ਦੇ ਵਿੱਚ ਆਪਦੀਆਂ ਫਸਲਾਂ ਦੇ ਮਾਰੇ, ਆਪਦੀ ਖੇਤੀ ਨੂੰ ਬਚਾਉਣ ਦੇ ਮਾਰੇ ਇਹ ਸੜਕਾਂ ਤੇ ਮਤਲਬ ਰੇਲ ਦੀਆਂ ਲਾਈਨਾਂ ਤੇ ਆਏ।
ਕੀ ਨਾਮ ਹੈ ਤੁਹਾਡਾ?
ਪਵਿੱਤਰ ਸਿੰਘ ਲਾਲੀ, ਜ਼ਿਲ੍ਹਾ ਪ੍ਰਧਾਨ ਬਰਨਾਲਾ, ਕ੍ਰਾਂਤੀਕਾਰੀ ਪੰਜਾਬ ਸੂਬਾ ਕਮੇਟੀ ਮੈਂਬਰ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕੀਤੇ ਜਾ ਰਹੇ ਹੈਗੇ ਆ?
ਅੱਜ ਦਾ ਪ੍ਰਦਰਸ਼ਨ ਹੈ ਜਿਹੜਾ ਸਾਡਾ ਜੋ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਨੂ ਪੰਧੇਰ, ਬਾਈ ਸਰਜੀਤ ਫੂਲ ਹੋਣਾਂ ਵੱਲੋਂ ਤੇ ਜਗਜੀਤ ਸਿੰਘ ਡੱਲੇਵਾਲ ਜੋ ਗੈਰ ਸਿਆਸੀ ਸੰਯੁਕਤ ਮੋਰਚਾ ਹੈ, ਉਹਨਾਂ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ ਸੀ। ਅਸੀਂ ਇਸ ਕਰਕੇ ਅੱਜ ਸਾਡੀ ਜਥੇਬੰਦੀ ਨੇ ਫੈਸਲਾ ਲਿਆ ਵੀ ਜਿਹੜਾ ਕਿਸਾਨਾਂ ਤੇ ਸੰਭੂ ਬਾਰਡਰ ਤੇ ਲਾਠੀ ਚਾਰਜ ਹੋਇਆ, ਉਹ 'ਚ ਕਾਫੀ ਕਿਸਾਨ ਫੱਟੜ ਹੋਏ ਆ, ਇੱਥੋਂ ਤੱਕ ਕਿ ਵੀ ਉਹ ਪੈਦਲ ਜਾ ਜਾ ਦਿੱਲੀ ਲਈ ਪੈਦਲ ਜਾ ਰਹੇ ਆ। ਇਹਨਾਂ ਸਾਰੇ ਜ਼ਬਰ ਦੇ ਖਿਲਾਫ ਸਾਡੀ ਜਥੇਬੰਦੀ ਸਮਝਦੀ ਆ ਵੀ ਇਹ ਕਿਸਾਨਾਂ ਦੇ ਸਮੁੱਚੀ ਸਾਡੀ ਲਹਿਰ ਤੇ ਹਮਲਾ, ਕਿਸਾਨੀ ਤੇ ਹਮਲਾ। ਇਸ ਕਰਕੇ ਜਿਹੜਾ ਸਾਡੀ ਕ੍ਰਾਂਤੀਕਾਰੀ ਕਿਸਾਨ ਪੰਜਾਬ ਆ ਜਿਹੜੀ ਅੱਜ ਰੇਲ ਦੇ ਟਰੈਕ ਤੇ, ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਤੇ ਸਾਡਾ ਆਧਾਰ ਹੈ, ਅੱਜ ਸਾਰੇ ਥਾਈਂ ਅਸੀਂ ਆਪਦਾ ਜਿਹੜਾ 3 ਘੰਟੇ ਦਾ ਚੱਕਾ ਜਾਮ ਆ ਉਹ ਰੇਲ ਦੇ ਟਰੈਕ ਤੇ ਕਰ ਰਹੇ ਹਾਂ।